ਜਿਸ ਐਡੀਸਮ ਅਕਸਰ ਪਾਇਨਾ ਆਤਾ ਬੜੀ ਦੁਖਦ ਘਟਨਾ ਮੁਕਸਰ ਜ਼ਿਲ੍ਹੇ ਦੇ ਵਿੱਚ ਵਾਪਰੀ ਹੈ ਇੱਕ ਫੈਕਟਰੀ ਜਿੱਥੇ ਗੈਰ ਕਾਨੂੰਨੀ ਤੌਰ ਤੇ ਪਟਾਕੇ ਬਣਾਉਣ ਦਾ ਕੰਮ ਕੀਤਾ ਜਾ ਰਿਹਾ ਸੀ ਉਸ ਫੈਕਟਰੀ ਦੇ ਵਿੱਚ ਬਲਾਸਟ ਹੋਇਆ ਹੈ ਜਿਸ ਵਿੱਚ 5 ਵਰਕਰਸ ਦੀ ਡੈਥ ਹੋਈ ਹੈ ਅਤੇ 5 ਵਰਕਰਸ ਜਿਹੜੇ ਹੈਗੇ ਨੇ ਉਹ ਜ਼ਖਮੀ ਹਾਲਤ ਵਿੱਚ ਏਮਜ਼ ਬਠਿੰਡਾ ਲੈ ਕੇ ਆਏਗਾ ਇਹਨੇ ਮੇਰੇ ਨਾਲ ਐਸਟੀਐਮ ਮਲੋਟ ਸ਼੍ਰੀ ਚਸਪਾਲ ਸਿੰਘ ਬਰਾੜਵੀ ਇੱਥੇ ਆਏ ਹੋਏ ਨੇ ਅਤੇ ਨਾਲ ਹੀ ਟੀਐਸਪੀ ਮੁਖਸਰ ਸ਼੍ਰੀ ਅਮਨਦੀਪ ਜੀ ਵੀ ਮੇਰੇ ਨਾਲ ਇੱਥੇ ਮੌਜੂਦ ਨੇ ਇਸ ਘਟਨਾ ਦਾ ਬਹੁਤ ਖੇਦ ਹੈ ਜਿਨੀ ਨਿਖੇਦੀ ਇਸ ਕੰਮ ਦੀ ਕੀਤੀ ਜਾਏ ਉਨੀ ਹੀ ਘਟ ਹੈ ਹੁਣ ਸਭ ਤੋਂ ਇੰਪੋਰਟੈਂਟ ਗੱਲ ਇਹ ਹੈ ਕਿ ਜਿਹੜੇ ਜ਼ਖਮੀ ਨੇ ਉਹਨਾਂ ਦਾ ਬੜਾ ਚੰਗੀ ਤਰ੍ਹਾਂ ਨਾਲ ਖਿਆਲ ਰੱਖਿਆ ਜਾਏ ਉਹਨਾਂ ਨੂੰ ਸਹੀ ਟ੍ਰੀਟਮੈਂਟ ਦਵਾਇਆ ਜਾਏ ਇਸ ਰਿਗਾਰਡਿੰਗ ਬੜੇ ਸੀਨੀਅਰ ਡਾਕਟਰ ਡਾਕਟਰ ਅਜੀਬ ਗੁਪਤਾ ਜੀ ਏਮਸ ਦੇ ਜਿਹੜੇ ਇਸ ਟੇਕ ਇੰਚਾਰਜ ਨੇ ਉਹਨਾਂ ਨਾਲ ਗੱਲ ਕੀਤੀ ਗਈ ਉਹਨਾਂ ਨੇ ਦੱਸਿਆ ਕਿ ਸਾਰੇ ਜਿੰਨੇ ਵੀ 27 ਇੰਜਰਡ ਇੱਥੇ ਐਡਮਿਟ ਨੇ ਸਾਰੇ ਖਤਰੇ ਤੋਂ ਬਾਹਰ ਨੇ 21 ਉਹਨਾਂ ਦੇ ਵਿੱਚੋਂ ਅਜੇ ਇਹ ਨੇ ਜਿਨ੍ਹਾਂ ਨੂੰ ਬੜੀ ਮਾਈਨਰ ਇੰਜਰੀਜ਼ ਨੇ ਜਲਦੀ ਹੀ ਉਹਨਾਂ ਨੂੰ ਡਿਸਚਾਰਜ ਕੀਤਾ ਜਾਏਗਾ ਅੱਜ ਹੀ ਜਿਹੜੇ ਕੀ ਸੱਤ ਨੇ ਉਹਨਾਂ ਨੂੰ 24 ਘੰਟੇ ਆਬਜ਼ਰਵੇਸ਼ਨ ਦੇ ਵਿੱਚ ਰੱਖਣਗੇ ਹੈਗੇ ਉਹ ਵੀ ਖਤਰੇ ਤੋਂ ਬਾਹਰ ਨੇ ਉਹਨਾਂ ਦੇ ਵਿੱਚੋਂ ਦੋ ਜਿਹੜੇ ਹੈਗੇ ਨੇ ਉਹਨਾਂ ਨੂੰ ਥੋੜੀ ਜਿਹੀ ਜ਼ਿਆਦਾ ਸੱਟ ਲੱਗੀ ਹੈ ਉਹਨਾਂ ਦਾ ਵੀ ਪੂਰਾ ਇਲਾਜ ਇੱਥੇ ਚੱਲ ਰਿਹਾ ਹੈ ਮੈਂ ਡਾਕਟਰ ਸਾਹਿਬ ਨਾਲ ਗੱਲ ਕੀਤੀ ਉਹਨਾਂ ਨੂੰ ਇਸ ਗੱਲ ਦੀ ਮੈਂ ਜਿਹੜਾ ਹੈ ਉਹਨਾਂ ਨਾਲ ਗੱਲ ਕੀਤੀ ਕਿ ਜੇਕਰ ਇਲਾਜ ਦੇ ਉੱਪਰ ਕਿਸੇ ਵੀ ਕਿਸਮ ਦਾ ਕੋਈ ਖਰਚਾ ਆਏਗਾ ਤਾਂ ਉਹ ਜ਼ਿਲ੍ਹਾ ਪ੍ਰਸ਼ਾਸਨ ਇੱਕ ਸਾਢੇ ਫਰੀਜ ਤੇ ਸਕੀਮ ਹੈ ਉਸ ਵਿੱਚੋਂ ਕਰ ਦਿੱਤਾ ਜਾਏਗਾ ਜਾਂ ਫਿਰ ਰੈਡ ਕਰਾਉਂਸ ਦੇ ਵਿੱਚੋਂ ਕੀਤਾ ਜਾਏਗਾ ਇਸ ਸੰਬੰਧੀ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਸ਼੍ਰੀ ਅਭਿਜੀਤ ਕਪਲੀ ਸਾਹਿਬ ਨੇ ਮੈਨੂੰ ਹਦਾਇਤਾਂ ਨਿਰਦੇਸ਼ ਜਾਰੀ ਕਰ ਦਿੱਤੇ ਨੇ ਮੈਂ ਤੇ ਇਸ ਟੀਮ ਸਾਹਿਬ ਤੇ ਡੀਐਸਪੀ ਸਾਹਿਬ ਉਹਨਾਂ ਹਦਾਇਤਾਂ ਦੀ ਚੰਗੀ ਤਰ੍ਹਾਂ ਪੂਰੀ ਤਰ੍ਹਾਂ ਪਾਲਣਾ ਕਰਨੀ ਯਕੀਨੀ ਬਣਾਵਾਂਗੇ ਜੈ ਹਾਂ